आदेश जी पाला करण लाइ पहुची ਧਰਤੀ ਦੇ ਸ਼੍ਰੀ ਅਕਾਲਪਨ ਸਾਹਿਬ ਵੱਲੋਂ ਨਾ ਸਮੁ ਪੰਥ ਦੇ ਧਾਰਮਿਕ ਖੇਤਰ ਵਿੱਚ ਸੇਵਾ ਕੀਤੀ ਹੈ ਇਹਨਾਂ ਨੂੰ ਮਿਲੇ ਕਿ ਇਸ ਸੰਗਤ 'ਚੋਂ ਅਕਾਲੀ ਨੇ ਸਭ ਕੁਝ ਪੁਆਇਆ ਤੇ ਸੰਗਤ ਨੇ ਹਮੇ ਭਰਤੀ ਨੇ ਬਹੁਤ ਵਧੀਆ ਕੀਤਾ ਪੰਚਾਇਤ ਸਹਿਕ ਸਭਾ ਨੇ ਹੁਣ ਹਰ ਗੁਰਸਿੱਖ ਦਾ ਹੁਕਮਾਂ ਦੀ ਪਾਲਣਾ ਹੋਵੇ ਅਕਾਲ ਪੁਰਖ ਸਾਹਿਬ ਦੇ हुकमत दे पैहरा ਦਿੱਤਾ ਜਾਵੇ ਇਤਿਹਾਸ ਆਪ ਸਭ ਤੋਂ ਪਹਿਲਾਂ ਕਲਗੀਧਰ ਪਾਸਵਾ ਦੀ ਬਖਸ਼ੀ ਹੋਈ ਮਤੇ ਦੀ ਸਾਹਿਬ ਪਈਏ ਜੀ ਆਪੋ ਬਾਣ ਜੀ ਦਾ ਹਰ ਸਾਹਿਬ ਰੌਣਕ ਜੀ ਦੇ ਫਤਹਿ ਆਪਣੇ ਸ਼ੀਵਤਾ ਨੂੰ ਯਾਦ ਰੱਖੀਆਂ ਨੇ ਸੋ ਅੱਜ ਜਦੋਂ ਸਾਰੇ ਆਪ ਦਾ ਇਕੱਠੇ ਹੋਣਾ ਜਿਹੜਾ ਮਕਸਦ ਆ ਜਿਸ ਤਰ੍ਹਾਂ ਅੱਗੇ ਲਿਆ ਆਂ ਦਿੱਲੀ ਨੂੰ ਤੇ ਤੁਸੀਂ ਜਿੰਨੀ ਦੇਰੇ ਦੇਉ ਹੱਥ ਨਹੀਂ ਕਰੋਗੇ ਕਾਨੂੰਨ ਬਾਹਰ ਨਹੀਂ ਲਾਉਂਗੇ ਅਸੀਂ ਦਿੱਲੀ ਜਾ ਕੇ ਡੇਰੇ ਲਾਵਾਂਗੇ ਅਜੇ ਗੱਡੀ ਚੱਲੀ ਨਹੀਂ ਸੀ ਟਾਉੜਾ ਖਾਂ ਕੋ ਉਧਰ ਤਾਰ ਆ ਗਈ ਸਿੰਘ ਹਟੇ ਨਹੀਂ ਫੇਰ ਸਿਧਿਆ ਆਵੇ ਫਿਰ ਲਿਖਤੀ ਤੌਰ ਤੇ ਦਿੱਖੀ ਫੇਰ ਪੇਟੀ ਸ਼੍ਰੀਵਿੰਦਰ ਰਹਿੰਦੇ ਨੇ ਸੋ ਇਹ ਪੈਸੇ ਅਕਾਲੀਆਂ ਨੇ ਕਿਸੇ ਤਰ੍ਹਾਂ ਔਰ ਅਕਾਲੀਆਂ ਨੇ ਏਸ਼ੀਅਨ ਗੇਮ ਵਿੱਚ ਸਾਰੇ ਨਾਲ ਇਧਰ ਇਧਰ ਦੇਖੋ ਜੀ ਆਹ ਚਿਮੜੇ ਇਵੜਾ ਸਭ ਦੇਖੋ ਜੀ ਇਧਰ ਇਧਰ ਦੇਖੋ ਜੀ ਠੀਕ ਹੈ ਕੁਣੇ ਸਾਹਿਬ ਇਧਰ ਇਧਰ ਬੋਲੇ ਸ੍ਰੀਮ ਸਾਹਿਬ ਦਾ ਸਨਮਾਨ ਕਰੂਗੇ ਸਾਹਿਬ ਅਮੋਦਰ ਸਿੰਘ ਜੀ ਲੇਵੜਾ ਤੋਂ ਗੁਰਜੀਤ ਸਿੰਘ ਜੀ ਤਲਵੰਡੀ ਰੋਸਮੁੱਚੇ ਇਲਾਕੇ ਦੀ ਸੰਗਤ ਬੋਲੇ ਸੋਨਿਆ ਸਾਰੇ ਆ ਜਾਣੇ ਸਾਰੇ ਸਾਹਿਬ ਹਰਤੇਸ਼ ਅੱਜ ਇੱਕ ਸਵਾਲ ਕੀਤਾ ਜਿਸ ਨੇ ਮੈਨੂੰ ਕਹਿੰਦੇ ਜੀ मैंबरी भारतीय कमेटी है नवी पार्टी बना जा रही है पार्टी बहुत है किसी ने सारे ये फायदा करूंगी विरोधी पार्टी बना यत की होगी ਮੈਂ ਇੱਕ ਵਾਰੀ ਧੰਗ ਗੁਰੂ ਅਮਰਦਾਸ ਜੀ ਮਾਤਾ ਨੂੰ ਕੁਝ ਅਤਵੱਤਿਆਂ ਦੇ ਸਵਾਲ ਕੀਤਾ ਕਹਿੰਦੇ ਮਹਾਰਾਜ ਇੱਕ ਪ੍ਰਸ਼ਨ ਹੈ ਕਹਿੰਦੇ ਪੁਰਸ਼ੋ ਕਹਿੰਦੇ ਮਹਾਰਾਜ ਦਾ ਹੁਕਮ ਜੀ ਨੇ ਕਿਹਾ ਜੀ ਬਹੁਤ ਕਹਿੰਦੇ ਕਰਨ ਬ੍ਰੰਤ ਵੀ ਦੁਨੀਆ ਤੇ ਬਹੁਤ

ਤਨਗੁਰ ਅਮਰਦਾਸ ਜੀ ਬਾਹਰ ਆਈ ਦੀ ਕਹਾਣੀ ਉਹ ਕਹਿੰਦੇ ਪਰਖੋ ਸੌਣ ਦੇ ਮਹੀਨੇ ਤੇ ਮਾਘ ਦੇ ਮਹੀਨੇ ਧਰਤੀ ਦੇ ਉੱਤੇ بارش ਹੁੰਦੀ ਹੈ ਆਪਣੇ ਇਲਾਕੇ 'ਚ ਕੀ ਧਰਤੀ ਤੇ ਥੱਲੇ ਪਾਣੀ ਨਹੀਂ ਹੈ ਕੀ ਧਰਤੀ ਦੇ ਉੱਪਰ ਵਗਰ ਵਾਲੇ ਦਰਿਆਵਾਂ 'ਚ ਪਾਣੀ ਨਹੀਂ ਕਹਿੰਦੇ ਜੀ ਧਰਤੀ ਦੇ ਥੱਲੇ ਵੀ ਪਾਣੀ ਹੈ

थोड़े इलाके बारिश का पानी होंगे तो हर जमीन सिजदा हो सिजदा भी बराबर है इस करके बारिश के पानी की जरूरत होती है कि सौ किलों में भी सिजदा सौ किला जमीन ਦੇਖੀਏ ਕੋਲੇ ਇੱਕ ਤੋਂ ਨਾਲ ਹੁੰਦੀ ਹੈ ਉਹਦੀ ਵੀ ਜ਼ਮੀਨ ਉਸੇ ਦੀ ਹੈ ਕਿ ਸਭ ਲਈ ਇੱਕ ਸਮਾਨ ਹੁੰਦਾ ਹੈ ਕਹਿੰਦੇ ਦਾ ਮਤਲਬ ਕੀ ਹੈ ਮਨ ਮੰਨਦੇ ਹੈ ਕਿ ਜੋ ਪੰਗ ਮੈਂਦਰੀ ਕਮੇਟੀ ਭਰਤੀ ਕਰ ਲਈ ਹੈ ਕਿ ਜੋ ਸਲੈਕਸ਼ਨ ਸਟਰਕਚਰ ਜਿਹੜਾ ਸਾਹਮਣੇ ਆਊਗਾ ਉਹ ਸਭ ਲਈ ਸੱਚਾ ਹੋਊਗਾ ਸਭ ਲਈ ਬਰਾਬਰ ਹੋਊਗਾ ਪਰ ਸਾਡੀਆਂ ਜਗੀਆਂ ਮੰਗਾਂ ਨੇ ਹੱਕ ਹੀ ਮੰਗਾ ਵਾਅਦਾ ਨਾ ਕਰੇ आवाज बुलंद करो परलोक दिखा जबर शतर मानक धन धन साहब श्री गुरु ग्रंथ साहब सच्चे पातशाह जी जिन्ह का फलसफा बड़ा महान बड़ा पावन एक पवित्र है ਸਾਰ ਸਹੀਦਾਂ ਦੀਏ ਧਰਤੀ ਅੱਜ ਦੇ ਸਮਾਗਮ ਇੱਥੇ ਆਸੀ ਅੱਜ ਦੇਖੀਓ ਇੱਥੇ ਇਸ ਅਾਕਾਟੇ ਦੇ ਵਿੱਚ ਮਨਜ ਕੇ ਬਰਾਜਮਾਨ ਸ਼ਖਸੀਅਤਾਂ ਅਤੇ ਆਪ ਸਾਰੀ ਸੰਗਤ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਦੇ ਆਗੂਆਂ ਨੇ ਸਿੰਘ ਸਾਹਿਬ ਕੋ ਧਾਕੇ ਬੇਨਤੀ ਕੀਤੀ ਜਿਨ੍ਹਾਂ ਵਿੱਚ ਗਿਆਨੀ ਹਰਪ੍ਰੀਤ ਸਿੰਘ ਜੀ ਬਹੁਤ ਦੇ ਦੋਨੇ ਚੌਕੀ ਬਣ ਗਏ ਸਨ ਭਾਵੇਂ ਗੁਰੂ ਸਾਹਿਬ ਜੀ ਨੇ ਆਪਣੇ ਭਾਸਨ ਔਰ ਭਾਵੇਂ ਚੰਗੋ ਵਰਗੇ ਸਨ ਕਿ ਬਾਤਲੀ ਦੁਕਾਨਾਂ ਜਿਹੜੀ ਸਿੱਖਤ ਆ ਰਹੇ ਨੇ ਭਾਵੇਂ ਜੀ ਹੂਰ ਦੇ ਵਿਚਾਰ ਜਿਹੜਾ ਚੱਲ ਰਹੀ ਹੈ ਸਿੱਖੀ ਵਾਲੀ ਔਰ ਉਹਦੇ ਤੇ ਜਿਵੇਂ ਕਹਿੰਦੇ ਨੇ ਬੌਲਜੀ ਦੇ ਤੇਲ ਪੋਣ ਵਾਲੇ ਨੇ ਹਰ ਗੰਥੇ ਲਾਏ ਗਏ ਔਰ ਸਮੇਂ ਦੇ ਹਕਮ ਅਧਰੂਏ ਗਲਪ ਪਾਉਦੇ ਆਰ ਸੇ ਗ੍ਰੰਥ ਦੇ ਰਚਨਾ ਕਰਵਾ ਕੇ ਉਹ ਬਾਦਸ਼ਾਹੀ ਜਲੀ ਤੇ ਤਖਤ ਦੇ ਵਿਰਾਜਮਾਨ ਉਹ ਆਪਣੇ ਵੀਰ ਵਾਰਸਤ ਦਾ ਵਾਰਸ ਹੋਣ ਦਾ ਮਾਣ ਇਹ ਹਾਸਲ ਅੱਜ ਆਪਾਂ ਇਸ ਮਸ਼ਵਰਾ ਸਾਲ ਤੇ ਜੁੜੇ ਆ ਮੈਂ ਸਖੇ ਰਿਤੀ ਗੱਲ ਕਰਾਉਂ ਤੋਂ ਬੜੀ ਦੇਰ ਤੋਂ ਤੁਸੀਂ ਬੈਠੇ ਹੋ ਮੈਂ ਔਰ ਪਾਣ ਮੈਂਬਰੀ ਭਰਤੀ ਕਮੇਟੀ ਦੇ ਸਤਿਕਾਰਯੋਗ ਸਾਰੇ ਮੈਂਬਰ ਸਾਹਿਬਾਨ ਸਾਹਿਬ ਜੀ ਵੱਡੇ ਮੀਟਿੰਗ ਕਿਹੋ ਜਿਹੀ ਹੈ ਮਾਨਤੈਬ ਰਾਜਪਾਲ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਕੌਂਸਲ ਦੇ ਵਿੱਚ ਹਾਂਜੀ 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 bahar barazman aaj ਰਾਤਾ ਸਿੰਘ ਮੀਆਂ ਤੋਂ ਤੇ ਤਲਵਾਰਾ ਸਿੰਘ ਦਾਕ ਮਹਿੰਦਰ ਸਿੰਘ ਬਰੌਣੀ ਪੰਜਾਬ ਇਹ ਮਸੂਸ ਹੋ ਰਿਹਾ ਜਿਵੇਂ ਅੱਲਾ ਵਾਰਸ ਜਾ ਹੋ ਗਿਆ ਹੁੰਦਾ ਐ ਇੰਨੀਆਂ ਸਮੱਸਿਆਵਾਂ ਲੋਕਾਂ ਦੇ ਸਨਮੁਖਾ ਖੜੀਆਂ ਹੋਈਆਂ ਤੇ ਕੋਈ ਲੋਕਾਂ ਦੇ ਹੱਕ ਦੇ ਵਿੱਚ ਸਹੀ ਮੈਨਨ ਦੇ ਵਿੱਚ ਆਵਾਜ਼ ਉਠਾਉਣ ਵਾਲੀ ਜਿਹੜੀ ਟੀੜ ਹੈ ਉਹ ਵੀ ਦਿਖਾਈ ਨਹੀਂ ਦੇ ਰਹੀ ਇਹ ਮਹਿਸੂਸ ਕੀਤਾ ਸੀ ਸ੍ਰੀ ਅਕਾਲ ਤਖਸਾਲ ਸਾਹਿਬ ਨੇ। ਔਰ ਇਹ ਮਹਿਸੂਸ ਕਰਕੇ ਹੀ ਇਹ ਪੰਜ ਮੈਂਬਰੀ ਜਾਂ ਪਹਿਲੋ ਸੱਤ ਮੈਂਬਰੀ ਕਮੇਟੀ ਦਾ ਢਾਂਚਾ ਬਣਾਇਆ ਸੀਗਾ। ਤੇ ਜ਼ਿੰਮੇਵਾਰੀ ਸੌਂਪੀ ਸੀ ਔਰ ਮੈਨੂੰ ਖੁਸ਼ੀ ਹੈ ਕਿ ਸੱਤਾ ਮੈਂਬਰਾਂ ਦੇ ਵਿੱਚੋਂ ਪੰਜਾਂ ਮੈਂਬਰਾਂ ਨੇ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ ਉਹਨੂੰ ਵਾਕੂਬੀ ਨਿਭਾਇਆ ਜਾ ਰਿਹਾ ਹੈ। ਔਰ ਉਮੀਦ ਹੈ ਕਿ ਜੋ ਵੀ ਸਟਰਕਚਰ ਆਊਗਾ ਉਹ ਪੰਜਾਬ ਦੇ ਲੋਕਾਂ ਦੇ ਦਰਦ ਨੂੰ ਸਮਝੂਗਾ ਉਹਨਾਂ ਦੀ ਪੀੜ ਨੂੰ ਸਮਝੂਗਾ ਔਰ ਕੌਮ ਦੇ ਅੰਦਰ ਜਿਹੜੀ ਬੇਦਨਾ ਹੈ ਉਹਨੂੰ ਸਮਝੂਗਾ ਤੇ ਅਰਦਾਸ ਵੀ ਕਰਦੇ ਆ ਕਿ ਇਹ ਹੋਵੇ ਸਾਰਾ ਕੁਝ ਕਿਉਂਕਿ ਜਿਹੜੀ ਖੇਤਰੀ ਪਾਰਟੀ ਸੀ ਉਹ ਇੱਕ ਪਰਿਵਾਰ ਦੇ ਕਬਜ਼ੇ 'ਚ ਔਨ ਕਰਕੇ ਇੱਕ ਕਾਰਪੋਰੇਟ ਅਧਾਰਾ ਬਣ ਕੇ ਰਹੇਗੀ वैसे भी भारत ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜਿਹੜੀਆਂ ਵੀ ਪਾਰਟੀਆਂ ਇੱਕ ਪਰਿਵਾਰ ਦੀ ਅਜ਼ਾਰੇਦਾਰੀ ਚ ਆ ਜਾਂਦੀਆਂ ਜਕੜ ਚ ਆ ਜਾਂਦੀਆਂ ਉਹ ਖਤਮ ਹੋ ਜਾਂਦੀਆਂ ਤੁਸੀਂ ਕਸ਼ਮੀਰ ਦੇ ਵਿੱਚ ਦੇਖ ਲਓ ਯੂਪੀ ਚ ਦੇਖ ਲਓ ਜਾਂ ਹੋਰ ਸਾਊਥ ਸਟੇਟਾਂ ਦੇ ਵਿੱਚ ਦੇਖ ਲਓ ਉਹ ਖੇਤਰੀ ਪਾਰਟੀਆਂ ਨੇ ਤਰੱਕੀ ਕੀਤੀ ਹੈ ਜਿਹੜੀ ਖੇਤਰੀ ਪਾਰਟੀਆਂ ਸਮੇਂ-ਸਮੇਂ ਦੇ ਉੱਤੇ ਲੀਡਰਸ਼ਿਪ ਜਿਹੜੀ ਹੈ ਉਹਨੂੰ ਚੇਂਜ ਕਰਦੀ ਰਹਿੰਦੀ ਹੈ ਬਦਲਾਅ ਕਰਦੀ ਰਹਿੰਦੀ ਹੈ ਔਰ ਯੋਗ ਲੀਡਰਸ਼ਿਪ ਜਿਹੜੀ ਹੈ ਉਹਦੇ ਚ ਆਉਂਦੀ ਰਹਿੰਦੀ ਹੈ ਭਾਗੀ ਹੈ ਮੈਨੂੰ ਐਂ ਲੱਗਦਾ ਹੈ ਕਿ ਜਿਹੜੇ ਸਿੰਘ ਸਾਹਿਬ ਗਿਆਨੀ ਬਲਦੇਵ ਸਿੰਘ ਸੀ ਨਾ ਤਖਸ਼ਰੀ ਹਰਮੰਦਰਜੀ ਪਟਨਾ ਸਾਹਿਬ ਦੇ ਉਸ ਫੈਸਲੇ ਦੇ ਵਿੱਚ ਸਾਡੇ ਨਾਲ ਖੜੇ ਸੀ ਜੀ ਤੇ ਉਹਨਾਂ ਨੂੰ ਸਜ਼ਾ ਦੇਣ ਦੇ ਮਕਸਦ ਨਾਲ ਕਿਉਂਕਿ ਤਿੰਨਾਂ ਨੂੰ ਤਾਂ ਸਾਨੂੰ ਸਜ਼ਾ ਦਿੱਤੀ ਇਹਨਾਂ ਨੇ ਅਹੀਂ ਉਹਨੂੰ ਸਜ਼ਾ ਨਹੀਂ ਮੰਨਿਆ ਇਹਨਾਂ ਨੇ ਆਪਣੇ ਜਾਣੇ ਆਪਣੇ ਜਾਣੇ ਸਾਨੂੰ ਸਜ਼ਾ ਦਿੱਤੀ ਹੈ ਪਰ ਅਸੀਂ ਸਜ਼ਾ ਨਹੀਂ ਮੰਨਿਆ ਤੁਹਾਨੂੰ ਦੇਖਣਾ ਗਿਆਨੀ ਬਲਦੇਵ ਸਿੰਘ ਜੀ ਨੂੰ ਵੀ ਮੈਨੂੰ ਲੱਗਦਾ ਹੈ ਕਿ ਇਸ ਕਰਕੇ ਨਿਸ਼ਾਨੇ ਤੇ ਲਿਆ ਗਿਆ ਹੈ ਕਿਉਂਕਿ ਉਹ ਸਾਡੇ ਵਿੱਚ ਖੜੇ ਸੀ ਇਸ ਫੈਸਲੇ ਦੇ ਤਰਾ ਤੇ ਇਹਨਾਂ ਦਾ ਮਕਸਦ ਹੀ ਹੈ ਕਿ ਜਿਹੜੇ ਜਿਹੜੇ ਸਿੰਘ ਸਾਹਿਬ ਉਸ ਵੇਲੇ ਸ਼ਾਮਲ ਸੀ ਤੇ ਉਹਨਾਂ ਨੇ ਅਸੀਂ ਜਿਹੜਾ ਹੈ ਹਰ ਹਾਲਾਤ ਦੇ ਵਿੱਚ ਬੁਰੀ ਕਰਨੀ ਇਹ ਇਹ ਸੋਚ ਲੈ ਕੇ ਚੱਲੇ ਹੋਏ ਨੇ ਔਰ ਇਹਨਾਂ ਨੇ ਇਹ ਨਹੀਂ ਦੇਖਿਆ ਕਿ ਐਸਾ ਕਰਨ ਦੇ ਨਾਲ ਦੋ ਸੰਸਥਾਵਾਂ ਦੇ ਵਿੱਚ ਟਕਰਾ ਪੈਦਾ ਹੋਊਗਾ ਤਕਸ਼ਿਰੀ ਹਰਮੰਦਰ ਸਾਹਿਬ ਜੀ ਪਟਨਾ ਸਾਹਿਬ ਦੇ ਪੰਜ ਪੈਰਾਂ ਦਾ ਆਪਣਾ ਅਧਿਕਾਰ ਖੇਤਰ ਹੈ ਹਜੂਰ ਸਾਹਿਬ ਜੀ ਦੇ ਪੰਜ ਪੈਰਾਂ ਦਾ ਆਪਣਾ ਅਧਿਕਾਰ ਖੇਤਰ ਹੈ ਅਸੀਂ ਜੇ ਉਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਕੋਈ ਦਖਲ ਅੰਦਾਜ਼ੀ ਕਰਨੀ ਹੈ ਤੇ ਉਹਨਾਂ ਦੀ ਸਹਿਮਤੀ ਨਾਲ ਕਰ ਸਕਦੇ ਹਾਂ ਉਹਨਾਂ ਦੇ ਉਲਟ ਜਾ ਕੇ ਨਹੀਂ ਕਰ ਸਕਦੇ ਪਹਿਲੀ ਵਾਰ ਹੋਇਆ ਹੈ ਕਿ ਉੱਥੋਂ ਦੀ ਕਮੇਟੀ ਦੇ ਸਹਿਮਤੀ ਲਈ ਬਿਨਾਂ ਉਤਤ ਦੇ ਪ੍ਰਧਾਨ ਜਨ ਸਕੱਤਰ ਦੀ ਸਹਿਮਤੀ ਲਈ ਲੈਣਾ ਤੇ ਉੱਥੋਂ ਦੇ ਪੰਜ ਪਿਆਰਾਂ ਦੀ ਸਹਿਮਤੀ ਲਈ ਲੈਣਾ ਜਿਹੜਾ ਉਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਦਖਲ ਅੰਦਾਜ਼ੀ ਕਰਨ ਦਾ ਯਤਨ ਕੀਤਾ ਤੇ ਉਹਨਾਂ ਨੇ ਵੀ ਫਿਰ ਜਿਹੜਾ ਅਗੋਂ ਬਦਲੇ ਦੇ ਵਿੱਚ ਕਹਿ ਲੋ ਜਾਂ ਕਹਿ ਲੋ ਕਿ ਭਾਵਕ ਹੋ ਕੇ ਕਹਿ ਲੋ ਉਹਨਾਂ ਨੇ ਇੱਕ ਹੁਕਮਨਾਮਾ ਜਾਰੀ ਕਰਤਾ ਜਿਹਦੇ ਨਾਲ ਬੜੀ ਹਾਸੋ ਹੀਣ ਸਥਿਤੀ ਪੰਥ ਨੂੰ ਫਾਇਦਾ ਹੋਇਆ ਇਹ ਨਹੀਂ ਹੋਣੀ ਚਾਹੀਦੀ ਸੀ ਮੈਂ ਕਿਹਦੇ ਹਰਿਆਣੇ ਦੀ ਗੱਲ ਹੈ ਮੈਂ ਸੁਣਦਿਆ ਸੀਗਾ ਉਹ ਹਰਿਆਣੇ ਦੇ ਜਿਹੜੇ ਆਪੋਜੀਸ਼ਨ ਦੇ ਮੈਂਬਰ ਹਨ ਤੇ ਉਹ ਕਹਿ ਰਹੇ ਸੀ ਕਿ ਹਰਿਆਣਾ ਕਮੇਟੀ ਦਾ ਜਿਹੜੇ ਪ੍ਰਧਾਨ ਬਣੇ ਨੇ ਤੇ ਉਹ ਬੀਜੇਪੀ ਦੀ ਸਹਾਇਤਾ ਨਾਲ ਬਣੇ ਨੇ ਜੀ ਸਰਕਾਰ ਨੇ ਦਖਲ ਅੰਦਾਜ਼ੀ ਕੀਤੀ ਹੈ ਤੁਸੀਂ ਵੀ ਸੁਣਿਆ ਹੋਣਾ ਤੇ ਚਿੰਨਾ ਸਾਹਿਬ ਪ੍ਰਧਾਨ ਬਣੇ ਨੇ ਤੇ ਕੁਝ ਕੁ ਮਹੀਨੇ ਪਹਿਲੇ ਉਹੀ ਚਿੰਨਾ ਸਾਹਿਬ ਮੇਰੇ ਬਾਰੇ ਕਹਿ ਰਹੇ ਸੀ ਕਿ ਕਹਿੰਦੇ ਹਰਪੀ ਸਿੰਘ ਬੀਜੇਪੀ ਨਾਲ ਮਿਲ ਕੇ ਚੱਲਦੇ ਆ ਮੈਨੂੰ ਤਾਂ ਸਮਝ ਨਹੀਂ ਲੱਗਦੀ ਕਿ ਅਸਲ ਬੀਜੇਪੀ ਨਾਲ ਮਿਲ ਕੇ ਚੱਲਦਾ ਕੌਣ ਹੈ ਜਿਹੜੇ ਪ੍ਰਧਾਨ ਬਣਨ ਵਾਲੇ ਉਹ ਮਿਲ ਕੇ ਚੱਲਦੇ ਆ ਜਾਂ ਅਸੀਂ ਚੱਲਦੇ ਆ ਪਰ ਚਲੋ ਕੋਈ ਨਹੀਂ ਚਿੰਨਾ ਸਾਹਿਬ ਬੜੇ ਸਿਆਣੇ ਨੇ ਉਹ ਪ੍ਰਧਾਨ ਬਣੇ ਨੇ ਉਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਔਰ ਹਰ ਕੀਮਤ ਦੇ ਉਤੇ ਅਸੀਂ ਹੈਰਾਨਾ ਕਮੇਟੀ ਨੂੰ ਸਜੋਦ ਦੇ ਆਂਦੇ ਹਾਂ ਪੰਜਾਬ ਦੀਆਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਪੈਂਡਿੰਗ ਨੇ ਮੈਂ ਇੱਕ ਵਾਰੀ ਪਹਿਲਾਂ ਵੀ ਕਿਹਾ ਹੈ ਮੈਨੂੰ ਲੱਗਦਾ ਹੈ ਕਿ ਬਾਦਲਾਂ ਦੀ ਉਹ ਸਿਟੀ ਕਿਟੀ ਕਿਤੇ ਕੇਂਦਰ ਸਰਕਾਰ ਨਾਲ ਰਲਈ ਹੈ ਵੀ ਇਲੈਕਸ਼ਨ ਨਾ ਕਰਵਾ ਦੇਓ ਕਿਉਂ ਤੇ ਸਾਡੇ ਹੱਥੋਂ ਸ਼੍ਰੋਮਣੀ ਕਮੇਟੀ ਚਲੀ ਜਾਊਗੀ ਤੇ ਸਾਡਾ ਭੋਗ ਪੈ ਜਾਣਾ ਤੇ ਇਹ ਸਿਟੀ ਕਿਟੀ ਰਲਾ ਕੇ ਹੀ ਮਰਖਾ ਇਲੈਕਸ਼ਨ ਪੈਂਡਿੰਗ ਕਰਵਾਈ ਜਾ ਰਹੀ ਹੈ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਣਾਏ ਹੋਕਰਨਾਮਾ ਸਾਹਿਬ ਅਨੁਸਾਰ ਸ਼੍ਰੀ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਦੀ ਜੋ ਇੱਕ ਮਹਿੰਮ ਆਗਾਜ਼ ਹੋਈ ਹੋਈ ਹੈ ਜਿਹਦੇ ਵਿੱਚ ਪੰਜ ਮੈਂਬਰ ਭਰਤੀ ਕਮੇਟੀ ਜੋ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸਥਾਪਿਤ ਹੈ ਉਹ ਅੱਜ ਜిల్లా ਸ੍ਰੀ ਫਤਿਹਗੜ੍ਹ ਸਾਹਿਬ ਆਈ ਤੇ ਜੋ ਸੰਗਤ ਵਿੱਚ ਹਮ ਹਵਾ ਕੇ ਪਹੁੰਚਣ ਦੀ ਇੱਕ ਦੂਜੀ ਤੋਂ ਕਾਹਲੀ ਹੋ ਕੇ ਆਪ ਮੁਹਾਰੇ ਇੱਕ ਹੁੰਦਾ ਜੀ ਕਿ ਕੋਈ ਕੰਮ ਤੋਂ ਬੰਨੇ ਕੋਈ ਹੁੰਦਾ ਕੋਈ ਲੋਕ ਕਿਸੇ ਲੀਡਰ ਦੇ ਝੋਲਾ ਚੱਕ ਹੁੰਦੇ ਆ ਜੀ ਕੋਈ ਆਪ ਦੇ ਸਰਕਾਰਾਂ ਦੇ ਦਬਦਬਾ ਹੇਟ ਹੁੰਦੇ ਆ ਕੋਈ ਪ੍ਰੈਸ਼ਰ ਹੁੰਦਾ ਇਹ ਤੁਸੀਂ ਦੇਖੋ ਸਮੁੱਚੀ ਪੰਥਿਕ ਕ੍ਰੀਮ ਸੀ ਇੱਕ ਉਹ ਕ੍ਰੀਮ ਸੀ ਜੋ ਕਿ ਦਿਲ ਚ ਦਰਦ ਰੱਖਦੀ ਹੈ ਪੰਥ ਦਰਦ ਰੱਖਦੀ ਹੈ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਰਪ੍ਰਸਤ ਦੀ ਹੇਟ ਕੌਮ ਨੂੰ ਫੇਰ ਤੋਂ ਬੁਲੰਦੀਆਂ ਤੇ ਲੈ ਕੇ ਜਾਣਾ ਚਾਹੁੰਦੀ ਹੈ ਜੀ ਕਿਸੇ ਚੋਣਾ ਤਾਂ ਤਕਰੀਬਨ 14 ਸਾਲ ਹੋ ਗਏ ਹੋਈਆਂ ਨੇ ਔਰ 2011 ਚ ਹੋਈਆਂ ਸੀ ਉਸ ਤੋਂ ਬਾਅਦ ਹੋਈਆਂ ਨਹੀਂ ਡਿਊ ਨੇ ਜੇ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕੇਂਦਰ ਸਰਕਾਰ ਤੋਂ ਵੀ ਪੰਜਾਬ ਸਰਕਾਰ ਤੋਂ ਵੀ ਕਿ ਜਲਦੀ ਤੋਂ ਜਲਦੀ ਕਰਵਾਈਆਂ ਜਾਣ ਤਾਂ ਜੋ ਪੰਥ ਆਪਣੀ ਦੀ ਲੀਡਰਸ਼ਿਪ ਅਸੀਂ ਚੁਣੇ ਤੁਸੀਂ ਦੇਖਦੇ ਹੋ ਰੋਜ਼ ਆ ਸੋਸ਼ਲ ਮੀਡੀਆ ਤੇ ਖ਼ਵਾਰਾਂ ਦੇ ਵਿੱਚ ਚੱਲ ਰਹੀ ਵੀ ਹਜ਼ਾਰਾਂ ਲੋਕ ਇਕੱਠੇ ਹੋ ਰਹੇ ਨੇ ਅਗਲੀ ਐਮਪੀ ਦੀ ਰੇਡ ਹੀ ਅਗਲੀ ਤਾਂ ਪਹਿਲਾਂ ਉਹ ਭਰਤੀਕ ਸਾਰੀ ਕਰਾਂਗੇ ਉਸ ਤੋਂ ਬਾਅਦ ਪੰਥ ਨੂੰ ਇਕੱਠਾ ਕਰਾਂਗੇ ਤੇ ਅਗਲੀ ਐਸਜੀਪੀਸੀ ਵੀ ਸਾਡੀ ਹੈਗੀ ਇਲੈਕਸ਼ਨ ਕਮਿਸ਼ਨ ਕੋਲ ਵੀ ਜਾਵਾਂਗੇ ਸੋ ਬਸ ਤਾਂ ਪੰਥ ਨੇ ਫੈਸਲਾ ਕਰਨਾ ਐਸਜੀਪੀਸੀ ਚੋਣਾਂ ਆ ਜਾਣ ਪਤਾ ਲੱਗ ਜੂਗਾ ਕਿ ਜਿਹਦੇ ਨਾਲ ਪੰਥ ਹੋਊਗਾ ਉਹੀ ਪਾਰਟੀ ਹੋਊਗੀ ਉਹ ਸ਼੍ਰੋਮਣੀ ਕਾਲਦਨ ਉਹ ਕੋਸ਼ਿਸ਼ ਆ ਵੀ ਜਿੰਨੇ ਲੋਕ ਜੁੜਦੇ ਆ ਸਾਰੇ ਸ਼੍ਰੋਮਣੀ ਕਾਲਦਨ ਨਾਲ ਜੁੜ ਰਹੇ ਨੇ ਤੁਹੇ ਜਿਹੜੀ ਮੌਜੂਦਾ ਜਿਹੜਾ ਤੜਾ ਹੈਗਾ ਉਹ ਉਹ ਜਿੱਤੇ ਅਗਦੀ ਭਾਵਨਾ ਦਿਖਾਉਂਦਾ ਤੇ ਸਾਰੇ ਇਕੱਠੇ ਹੋ ਜਾਣੇ ਸਾਰੇ ਅਸੀਂ ਕਿਸੇ ਹੋਰ ਪਾਰਟੀ ਨਾਲ ਜੋੜੀ ਲੈ ਕਿਸਨ ਸਮਝੋ ਤਾਂ ਹੋਣਾ ਕੋ ਮਾੜੀ ਗੱਲ ਨਹੀਂ ਲੇਕਿਨ ਸਮਝੋ ਤਾਂ ਹੋਣਾ ਕਿਦਾਂ ਵਾ ਸਮਝੋਤਾ ਜੇ ਉਹ ਤਿਆਗ ਦੀ ਭਾਵਨਾ ਦਿਖਾਉਂਦੇ ਆ ਫਿਰ ਫਿਰ ਕੀ ਦਿੱਕਤ ਆ ਇਹ ਤਾਂ ਕੋਈ ਦਿੱਕਤ ਹੀ ਨਹੀਂ ਹੈਗੀ ਗੱਲ ਅਸੀਂ ਆਪਣੇ ਲਈ ਥੋੜੀ ਕਰ ਰਹੇ ਆ ਜੀ ਪਾਰਟੀ ਲਈ ਸਾਰੇ ਇਕੱਠਾ ਹੁੰਦਾ ਪੰਥ ਹੋਰ ਵੀ ਜਿੰਨੀਆਂ ਮੈਂ ਤਾਂ ਕਹਿੰਦਾ ਪੰਥ ਜਿਹਾ ਜਥੇਬੰਦੀਆਂ ਨੇ ਅਕਾਲੀ ਦਲ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਜੀ ਉਹ ਪੰਥ ਦਾ ਭਲਾ ਚਾਹੁੰਦੇ ਆ ਜਿੰਨੇ ਵੀ ਤੜੇ ਨੇ ਮੈਂ ਤਾਂ ਇਸ ਗੱਲ ਦੇ ਹੱਕ 'ਚ ਕਿ ਮੈਂ ਆਪਦੇ ਕਿਸੇ ਅਹੁਦੇ ਨੂੰ ਛੱਡ ਕੇ ਜਾਂ ਕਿਸੇ ਨੂੰ ਵੀ ਸਾਰੇ ਨੂੰ ਇਕੱਠੇ ਕਰੀਏ ਸੀ ਲੇਕਿਨ ਉਹਦੇ ਵਿੱਚ ਲੇਕਿਨ ਉਹ ਨਾ ਹੋਣ ਵੀ ਜਿਹੜੇ ਕਹਿੰਦੇ ਮੈਂ ਹੀ ਮੈਂ ਆ ਨਾ ਵੀ ਮੈਨੂੰ ਕੁਰਸੀ ਦੇ ਦਿਓ ਜਦੋਂ ਉਹ ਲੀਡਰਸ਼ਿਪ ਸਾਡੇ ਕੋਲੇ ਆ ਗਈ ਜਿਹੜੀ ਕਹੇ ਜੀ ਅਸੀਂ ਕੰਮ ਕਰਨਾ ਸਾਨੂੰ ਕੁਰਸੀ ਦੀ ਲੋੜ ਨਹੀਂ ਉਹਨਾਂ ਨੂੰ ਉਹਨਾਂ ਨੂੰ ਤਾਂ ਕਹਿੰਦੇ ਨਹੀਂ ਪੈ ਸਕਦੀ ਐ ਇਦਾਂ ਦੀ ਲੀਡਰਸ਼ਿਪ ਦੀ ਲੋੜ ਆ ਸਾਨੂੰ ਜਿੱਦਣ ਇਹ ਆ ਗਈ ਕੌਮ ਕੋਲੇ ਤੇ ਫਿਰ ਇਹਨੂੰ ਇਹ ਸਾਨੂੰ ਕੋਈ ਹਰਾ ਨਹੀਂ ਸਕਦਾ ਸੋ ਇਹਦੇ ਤੇ ਮੈਂ ਕੋਸ਼ਿਸ਼ ਕਰ ਰਿਹਾ ਤੇ ਆਪਣਾ ਕੋਈ ਆਪਾਂ ਗੁਰੂ ਸਾਹਿਬ ਨੇ ਆਪਾਂ ਨੂੰ ਇੰਨੀ ਕਿਸਮਤ ਬਖਸ਼ੀ ਹੋਈ ਆ ਵੀ ਬਿਨਾ ਅਹੁਦੇ ਤੋਂ ਐਜ਼ ਅ ਵਰਕਰ ਇਸ ਪਾਰਟੀ ਲਈ ਕੰਮ ਕਰਨ ਲਈ ਤਿਆਰ ਹਾਂ ਲੇਕਿਨ ਸਹੀ ਲਾਈਨ ਤੇ ਚੱਲੇ ਪਾਰਟੀ ਤੇ ਸਾਰੇ ਇਕੱਠੇ ਹੋ ਤੇ ਉਸ ਤਰ੍ਹਾਂ ਦੀ ਲੀਡਰਸ਼ਿਪ ਆਵੇ ਜਿਸ ਤਰ੍ਹਾਂ ਦੀ ਪਹਿਲਾਂ ਰਹੀ ਹੈ ਸਾਡੇ ਪਾਰਟੀ ਦੇ ਵਿੱਚ ਹਨ ਤਿਆਗ ਸੇਵਾ ਕੁਰਬਾਨੀ ਵਾਲੀ ਹਾਂ ਉਹਨਾਂ ਚੋਂ ਕਿਸੇ ਨੂੰ ਹੁਕਮ ਹੋ ਸਕਦਾ ਵੀ ਨਹੀਂ ਤੁਸੀਂ ਹੀ ਸੰਭਾਲਣਾ ਸੰਗਤ ਦਾ ਵੀ ਹੋ ਸਕਦਾ ਵਾ ਸਾਰਿਆਂ ਦਾ ਹੋ ਸਕਦਾ ਵੱਖਰੀ ਗੱਲ ਆ ਲੇਕਿਨ ਮਨ ਚ ਤਿਆਗ ਦੀ ਭਾਵਨਾ ਹੋਣੀ ਚਾਹੀਦੀ ਬੰਦੇ ਤਾਂ ਮਿਲਦੇ ਹੀ ਰਹਿੰਦੇ ਨੇ ਜਿਹੜੇ ਸ਼ੁਭਚਿੰਤਕ ਨੇ ਉਹ ਤਾਂ ਗੱਲ ਕਰਦੇ ਹੀ ਰਹਿੰਦੇ ਨੇ ਸਾਡੇ ਨਾਲ ਕਿ ਦੂਜੇ ਪਾਸੇ ਵੀ ਗੱਲ ਕਰਦੇ ਹੀ ਰਹਿੰਦੇ ਆ ਉਹ ਸਾਡੇ ਤਾਂ ਕੋਈ ਡਿਮਾਂਡ ਹੀ ਹੈ ਨਹੀਂ ਕਿ ਮੈਂ ਕੁਝ ਲੈਣਾ ਪ੍ਰਧਾਨਗੀ ਲੈਣੀ ਸਾਡੀ ਤਾਂ ਸ਼ਰਤ ਹੀ ਕੋਈ ਨਹੀਂ ਹੈਗੀ ਅਸੀਂ ਤਾਂ ਸਾਡੇ ਦੇ ਇੱਕੋ ਹੀ ਸ਼ਰਧਾ ਵੀ ਬੰਦ ਇਕੱਠਾ ਆਉਣਾ ਚਾਹੀਦਾ ਤੇ ਜਿਹੜੀ ਪੰਥ ਪ੍ਰਵਾਨ ਦੀ ਲੀਡਰਸ਼ਿਪ ਹੈਗੀ ਆ ਤੇ ਜਿਹੜੇ ਵੀ ਅਗੂਰੇ ਤੇਜਾਗ ਦੀ ਪਾਵਨਾ ਹੋਣੀ ਚਾਹੀਦੀ ਆਹੀ ਸ਼ਰਤਾਂ ਸਾਡੇ